ਜਦ ਤੱਕ ਟੁੱਟਦਾ ਨਹੀਂ, ਛੱਡੀ ਨਾ ਸਾਲੇ ਦਾ ਖਹਿੜਾ ਹੈ।
ਪਾਸੇ ਹੋਇਆ, ਪਾਸੇ ਹੋਇਆ ਓਏ।
ਮਿੱਟੀ ਕੱਢ ਹੋਊਗੀ।
ਉਹ ਪਾਸੇ ਹੋਇਆ।
ਮੈਂ ਤਾਂ ਮੈਂ ਵੀ ਆਂਦਾ ਚਾਹੀਦਾ ਪਾਇਆ ਵੀਡੀਓ। ਕਿੱਥੇ ਨਿਕਲਣਾ ਰਹਿ ਗਿਆ।
ਬਸ ਬੈਲੀਓ ਕਹਾਉਣ ਨੂੰ ਇਹਦੀ।
ਨਹੀਂ ਪੱਟ ਹੁੰਦਾ।
ਪੱਟ ਲਿਆਉਣਾ ਉਹਨੇ। ਕਰਾਤੀ ਨਾ ਲਿਫਟ ਦੀ ਝੀ ਝੀ ਜੀ, ਬਸ ਹੁਣ ਦੇਖੀ। ਬਸ ਜਾ, ਲਿਫਟ ਦੀ ਝੀ ਝੀ ਜੀ ਹੋ ਗਈ, ਸਮਝ ਲੈ ਪੱਟ ਲਿਆ। ਹਾਂ।
ਦੇਖਾ ਪੈਰ ਲੈ ਹੋ ਗਿਆ ਕੰਮ।
ਉਹ ਸਿੱਟ ਲਿਆ ਉਹਨੇ ਖੱਡੇ 'ਚ ਮੱਲਾ ਦੀ।
ਕੱਢ ਲਿਆ ਯਾਰ, ਜਿਵੇਂ ਮਰਜ਼ੀ ਆ।
ਮਿੱਟੀ ਬਹੁਤ ਲੱਗ ਗਈ ਟਾਇਰ ਮੂਹਰੇ।
ਲੱਦੇ ਲਦਾਈ
ਫੋਟੋ ਕੱਢਣਾ ਬਾਹਰ, ਫਿਰ ਬਾਅਦ ਚ ਕੱਢ ਲਿਓ।
ਲੈ ਕੇ ਚੱਲਿਆ ਹੁਣ ਮੈਂ ਇੱਧਰ ਪਤਾ ਨਹੀਂ।
ਉਹ ਬਾਅਦ ਚ ਕੱਢ ਲਈ, ਬਾਅਦ ਚ ਲੈ ਲਈ।
ਹਾਂ ਤਾਂ ਕਿਆ ਲੱਗਦਾ ਤੈਨੂੰ?
ਬਾਈ ਗਿੱਲਾ ਮੀਂਹ ਨੇ ਕਰਿਆ ਵਾ, ਪੋਲਾ ਹੋਇਆ ਵਾ, ਪਤਾ ਲਾ ਦੇ ਟਰਾਲਾ ਦਬ ਗਿਆ।
ਟਰਾਲਾ ਦਬਦਾ ਬਾਈ।
ਇੱਕ ਹਾਈਲੈਂਡ ਹਜੇ ਖੁੱਲਿਆ ਨਹੀਂ ਪੂਰਾ।
ਹਾਈਲੈਂਡ ਨਵਾਂ ਹਜੇ ਜ਼ੋਰ ਨਹੀਂ ਵੱਜਿਆ ਅਸਲ ਚ ਹਾਈਲੈਂਡ ਦਾ ਹਜੇ। ਹਜੇ ਪੋਲਾ
ਉਹ ਕਈਆਂ ਨਾਲ ਮਿੱਟੀ ਹਟਾਓ ਮੜੀ ਜੀ।
ਕੱਢਦਾ ਲਊਗਾ, ਨਿਕਲਦਾ ਜਾਣਾ।
ਕੱਢ ਕੇ ਲਾਈ ਛੱਡੋ।
ਸੁੱਖੇ ਕਿਆ ਲੱਗਦਾ ਤੈਨੂੰ?
ਕਰਾਉਂਦਾ ਬਹਿ ਜਾ ਬਹਿ ਜਾ।
ਹਾਈਲੈਂਡ ਸੰਗਤ ਰਸ ਪੀ ਰਹੀ ਹੈ ਜੀ। ਇਹ ਟਰਾਲਾ ਵੱਧ ਲਿਆ, ਇਹ ਹੁਣ ਕੱਢਣਾ ਏ।
ਹਾਈਲੈਂਡ ਉਹਨੇ ਤਾਂ ਲੱਸੀ ਕਰਾਤੀ ਹੈ ਸੁੱਖੇ।
ਨਾ ਬਣਾਈਏ ਬਲੌਗ 'ਚ ਬਣੀ, ਅਗਲਾ ਗੁੱਸਾ ਕਰ ਜਾਂਦਾ।
ਆਉਂਦੇ ਉਹ ਟਰੈਕਟਰ ਕਿਹੜੀ ਮਿੱਟੀ ਬਹੁਤ ਲੱਗ ਗਈ ਟਾਇਰ ਮੂਹਰੇ।
ਕਹਿੰਦਾ ਭੇਜ ਦੇਣਾ ਪਿੰਡ ਨੂੰ ਟਰਾਲਾ ਇੱਕਣ ਲੱਦੇ ਲਦਾਈ
ਫੋਟੋ ਕੱਢਣਾ ਬਾਹਰ, ਫਿਰ ਬਾਅਦ ਚ ਕੱਢ ਲਿਓ।
ਲੈ ਕੇ ਚੱਲਿਆ ਹੁਣ ਮੈਂ ਇੱਧਰ ਪਤਾ ਨਹੀਂ।
ਉਹ ਬਾਅਦ ਚ ਕੱਢ ਲਈ, ਬਾਅਦ ਚ ਲੈ ਲਈ।
ਹਾਂ ਤਾਂ ਕਿਆ ਲੱਗਦਾ ਤੈਨੂੰ?
ਬਾਈ ਗਿੱਲਾ ਮੀਂਹ ਨੇ ਕਰਿਆ ਵਾ, ਪੋਲਾ ਹੋਇਆ ਵਾ, ਪਤਾ ਲਾ ਦੇ ਟਰਾਲਾ ਦਬ ਗਿਆ।
ਟਰਾਲਾ ਦਬਦਾ ਬਾਈ।
ਇੱਕ ਹਾਈਲੈਂਡ ਹਜੇ ਖੁੱਲਿਆ ਨਹੀਂ ਪੂਰਾ।
ਹਾਈਲੈਂਡ ਨਵਾਂ ਹਜੇ ਜ਼ੋਰ ਨਹੀਂ ਵੱਜਿਆ ਅਸਲ ਚ ਹਾਈਲੈਂਡ ਦਾ ਹਜੇ। ਹਜੇ ਪੋਲਾ
ਉਹ ਕਈਆਂ ਨਾਲ ਮਿੱਟੀ ਹਟਾਓ ਮੜੀ ਜੀ।
ਕੱਢਦਾ ਲਊਗਾ, ਨਿਕਲਦਾ ਜਾਣਾ।
ਕੱਢ ਕੇ ਲਾਈ ਛੱਡੋ।
ਸੁੱਖੇ ਕਿਆ ਲੱਗਦਾ ਤੈਨੂੰ?
ਕਰਾਉਂਦਾ ਬਹਿ ਜਾ ਬਹਿ ਜਾ।
ਹਾਈਲੈਂਡ ਸੰਗਤ ਰਸ ਪੀ ਰਹੀ ਹੈ ਜੀ। ਜਿਹੜਾ ਟਰਾਲਾ ਫਸ ਲਿਆ, ਇਹ ਹੁਣ ਕੱਢਣਾ ਏ।
ਆਈਲੈਂਡ ਉਹਨੇ ਤਾਂ ਲੱਸੀ ਕਰਾਤੀ ਹੈ ਸੁੱਖੇ।
ਨਾ ਬਣਾਈਏ ਬਲੌਗ 'ਚ ਬਣੀ, ਅਗਲਾ ਗੁੱਸਾ ਕਰ ਜਾਂਦਾ।
ਪੱਟੀ ਲਾ ਲਾ। ਸੰਤ ਗਏ, ਸੰਤ ਗੇਰਾ ਚ
ਉਹ ਮੀਡੀਅਮ ਲਾ ਲਾ, ਲੋ ਲਾ ਲਾ।
ਦੇਖੀ ਉਹ ਉਹ ਤਾਰ ਸਾਰੀ ਤੋੜਤੀ ਥੱਲੇ ਦੇ। ਤਾਰ ਚੱਕੀ ਨੀ, ਤਾਰ ਤੋੜਤੀ ਸਾਰੀ। ਪੱਟ ਲਿਆ, ਪੱਟ ਲਿਆ, ਪੱਟ ਲਿਆ। ਉਹ ਡਰਾਈਵਿੰਗ ਰੋਕੋ ਯਾਰ। ਜਾਊਗਾ, ਆ ਜਾਣਾ, ਆ ਜਾਣਾ, ਆ ਗਿਆ। ਸੰਤ ਬ੍ਰੇਕ ਲਾ ਲੈ ਇੱਧਰ,
ਆ ਗਿਆ ਖੱਟਰਾ, ਲੋ ਲਾ ਕੇ ਟਰੈਕਟਰ ਇੱਧਰ ਰੱਖ, ਇੱਧਰ ਆ ਗਿਆ।
ਪਿੱਛੇ ਕਰਾ ਲਾ ਸੁੱਕੇ ਥੋੜਾ।
ਇੰਨਾ ਕੁ ਬੈਕ ਕਰਦੇ, ਇੰਨਾ ਕੁ।
ਉਹ ਲੰਘ ਗਿਆ, ਕੁਛ ਨਹੀਂ ਬੜਾ ਬੜਾ ਟੈਂਟ ਹਿੱਲਣਾ ਹੀ ਹੁਣ ਨਾਲ।
ਇਹਨੂੰ ਆਉਣ ਦੇ ਭਾਈ, ਸਾਈਡ ਹੋ ਓਏ।
ਹਾਂ, ਚੱਲ ਚੱਲ ਚੱਲ।
ਓ ਸਾਈਡ ਪਰ ਓ ਰੋਕ ਲੈ ਸੰਤ। ਓ ਯਾਰ ਆ ਦੇਖ ਬਾਈ ਯਾਰ,
ਬੜਾ ਸੋਹਣਾ ਸੀਗਾ।
ਥਾਈਲੈਂਡ ਦਾ ਜੋਰ।
ਆਹ ਦਬ ਦਾ ਕਿਤੇ ਖੱਚ ਲੈ ਗਿਆ ਸਭ ਕੁਝ ਗਾਰੇ ਚੋਂ। ਬਾਈ ਦੇਖੋ ਕਿੰਨਾ ਘਾਣ ਹੋਇਆ ਪਿਆ ਪਿੱਛੇ ਆਪਣੇ ਪਾਰਕਿੰਗ 'ਚ, ਟਰੈਕਟਰਾਂ ਦਾ ਬੁਰਾ ਹੀ ਹਾਲ ਆ। ਗੋਗੀ ਲੱਗਿਆ ਵਾ ਬਾਈ ਇੱਧਰ ਬੰਦਿਆਂ 'ਚ। ਗੋਗੀ ਜ਼ੋਰ ਚੈੱਕ ਕਰਦਾ ਇਹਨਾਂ ਦਾ, ਉਹ ਬੇਇੱਜ਼ਤੀ ਨਾ ਕਰਾ ਦਿਓ ਹੁਣ।
ਸਾਲੇ ਮਾਗ ਦੱਸ ਦੇ ਇਹਨਾਂ ਨੂੰ ਮਾੜਾ ਕੁ।
ਇੱਕ ਹਫ਼ਤਾ ਹੋ ਗਿਆ ਕਿ ਰਸ ਪੀਂਦਿਆਂ ਨੂੰ, ਹੁਣ ਜ਼ੋਰ ਦਿਖਾਓ ਇਹਨਾਂ ਦੱਸ ਦੇ ਅੱਜ।
ਅੱਜ ਦਿਖਾਉਣਗੇ।
ਹਾਂ ਹਾਂ, ਜੇ ਪੈਪ ਟੁੱਟ ਗਿਆ ਨਾਲੇ ਦੇਖ ਲਾ ਤੁਹਾਨੂੰ ਬੰਨ ਦੇਣਾ ਸੀ।
ਦੇਣਾ ਪਿਆ ਪੈਪ।
ਹਾਂ ਉਹ ਕਾਲੂ ਦਬ ਗਿਆ, ਚੱਕ ਤਾਂ ਦਬਦੇ ਆ ਕਿਤੇ ਮੁੰਡੇ ਪੱਟ ਲਿਆ ਏ। ਸਰਪੰਚ ਇੱਧਰ ਦੇਖ ਲੈ ਕੱਢਤਾ। ਹਾਂ ਇਹ ਚ ਖੋਈ ਪਵਾ ਦੇ ਹੁਣ। ਹਾਂ ਓਹੋ ਉਹ ਮੇਜਰ ਉਹਦਾ ਸਟੈਂਡ ਚੱਕਣਾ ਹਜੇ ਪਿਛਲੀ ਦਾ ਹੈ। ਲੋ ਬਾਈ ਸਾਰਾ ਸਮਾਨ ਹੋ ਗਿਆ ਕਲੋਜ਼। ਉਹ ਟਰੈਕਟਰ ਮਗਰੇ ਕ੍ਰੈਸ਼ਰ ਲਿਆਂਦਾ ਤਾਂ ਉਹਦੇ ਮਗਰੇ ਪਾ ਲਿਆ, ਫੇਰ ਸੋਨੇ ਲਿਖੇ ਮਗਰ ਇੱਕ ਸੁੱਕ ਵਾਲੇ ਮਗਰ ਪੈ ਗਿਆ। ਟਰਾਲਾ ਗੰਨੇ ਦਾ ਪਾ ਲਿਆ ਆਪਾਂ ਨੇ ਇੱਕ। ਤੇ ਸੰਗਤ ਬੈਠੀ ਆ ਸਾਰੀ ਉਹ ਲੰਗਰ ਵਾਲੀ, ਕੱਲਾ ਕੱਲਾ ਆਪਣੀ ਆਪਣੀ ਰੀਲਾਂ ਲੱਗਿਆ ਪਾਉਣ ਫੋਨ ਚੋਂ।
ਉਹ ਆ ਗੱਠਾਂ ਲੈ ਕੇ ਨਹੀਂ ਜਾਣੇ ਸੁੱਖ?
ਨਹੀਂ।
ਹਾਂ, ਦਾਨ ਬਾਬਿਆਂ ਨੂੰ।
ਇੱਥੇ ਰੱਖਣੀ। ਪਿੱਛੇ ਪਿੱਛੇ ਹੋ ਜਾਓ ਜੀ, ਪਿੱਛੇ ਪਿੱਛੇ।
ਹਾਂ, ਉਹ ਵੀ ਕਰਦੇ ਇੱਕ ਵਾਰ ਫਿਰ।
ਹਾਂ ਹਾਂ। ਨਹੀਂ ਨਹੀਂ।
ਯਾਰ ਮੁੰਡੇ ਦਾ ਮਜ਼ਾਕ ਉਡਾਉਂਦੇ ਤੁਸੀਂ।
ਗਲਾਸ ਚੱਕ ਕੇ ਪਿੱਤੇ ਪਿੱਤੇ ਉਦੋਂ ਜੀ ਕਰਨ ਜੈਕਟਾਂ ਪਸੰਦ ਨਹੀਂ ਆਈਆਂ।